ਵਿਆਹ ਵਾਲੇ ਦਿਨ ਮਾਂ ਦੀ ਫੋਟੋ ਕੋਲ ਰੱਖ ਕੇ ਧਾਹਾਂ ਮਾਰ ਕੇ ਰੋਣ ਲੱਗਿਆ ਵਿਆਹ ਵਾਲਾ ਮੁੰਡਾ। ਦੋਸਤੋ, ਅਕਸਰ ਹੀ ਜਿਸ ਕਾਰਜ ਵਿੱਚ ਬੱਚਿਆਂ ਨੂੰ ਮਾਂ-ਪਿਓ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ, ਜੇਕਰ ਉਸ ਟਾਈਮ ਤੇ ਮਾਂ ਜਾਂ ਪਿਓ ਬੱਚਿਆਂ ਦੇ ਨਾਲ ਨਾ ਹੋਣ ਤਾਂ ਰੱਬ ਹੀ ਜਾਣਦਾ ਹੈ ਕਿ ਉਸ ਦਿਨ ਉਸ ਬੱਚੇ ਤੇ ਕੀ ਬੀਤਦੀ ਏ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਆਪਣੀ barat ਵਾਲੇ ਦਿਨ barat ਚੜਨ ਤੋਂ ਪਹਿਲਾਂ ਆਪਣੀ ਮਾਂ ਦੀ ਫੋਟੋ ਕੋਲ ਰੱਖ ਕੇ ਕਿਵੇਂ ਧਾਹਾਂ ਮਾਰ ਕੇ ਰੋ ਰਿਹਾ ਏ, ਕਿਉਂਕਿ ਜੇਕਰ ਅੱਜ ਇਸ ਮੁੰਡੇ ਦੀ ਮਾਂ ਹੁੰਦੀ ਤਾਂ ਉਸ ਦਾ ਧਰਤੀ ਤੇ ਪੈਰ ਨਹੀਂ ਲੱਗਣਾ ਸੀ ਅਤੇ ਆਪਣੇ ਮੁੰਡੇ ਦੇ ਵਿਆਹ ਦੇ ਸ਼ਗਨ ਖੁਸ਼ੀ-ਖੁਸ਼ੀ ਸਾਰੇ ਹੀ ਆਪ ਮੂਹਰੇ ਹੋ ਕੇ ਕਰਨੇ ਸੀ, ਕਿਉਂਕਿ ਮਾਂ-ਪਿਓ ਤਿੰਨ ਮੌਕਿਆਂ ਤੇ ਸਭ ਤੋਂ ਵੱਧ ਖੁਸ਼ ਹੁੰਦੇ ਨੇ। ਇੱਕ ਤਾਂ ਜਦੋਂ ਮਾਂ-ਪਿਓ ਕੋਲ ਕੋਈ ਔਲਾਦ ਜਨਮ ਲੈਂਦੀ ਹੈ ਅਤੇ ਦੂਜਾ ਜਦੋਂ ਉਸ ਔਲਾਦ ਦਾ ਵਿਆਹ ਹੁੰਦਾ ਹੈ ਅਤੇ ਤੀਜਾ ਜਦੋਂ ਉਸ ਔਲਾਦ ਕੋਲ ਕੋਈ ਬੱਚਾ ਹੁੰਦਾ ਹੈ ਅਤੇ ਮਾਂ-ਪਿਓ ਦਾਦਾ ਦਾਦੀ ਜਾਂ ਨਾਨਾ ਨਾਨੀ ਬਣਦੇ ਨੇ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਪਿਓ ਮਰੇ ਤਾਂ ਰੱਬ ਰੁੱਸ ਜਾਵੇ, ਮਾਂ ਮਰੇ ਤਾਂ ਜੱਗ ਖਾਲੀ, ਕਿਉਂਕਿ ਬੱਚੇ ਚਾਹੇ ਜਿੰਨੇ ਮਰਜ਼ੀ ਬੜੇ ਹੋ ਜਾਣ ਪਰ ਮਾਂ-ਪਿਓ ਦੀ ਲੋੜ ਉਹਨਾਂ ਨੂੰ ਹਮੇਸ਼ਾ ਰਹਿੰਦੀ ਏ। ਸੋ ਰੱਬ ਨਾ ਕਰੇ ਕਿ ਕਦੇ ਕਿਸੇ ਨੂੰ ਮਾਂ-ਪਿਓ ਤੋਂ ਬਿਨਾਂ ਸ਼ਗਨ ਮਨਾਉਣੇ ਪੈਣ। ਸੋ ਆਪਣੇ ਮਾਂ-ਪਿਓ ਦੀ ਲੰਮੀ ਉਮਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।